ਕੱਟ ਓਏ ਆ ਸੀਰੇ ਦੇ ਕੋਲੇ ਉਤਰ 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 ਮਰੂ ਮੈਂ ਉਤਰ ਉਤਰ ਲੈ ਜੀ ਕਾਚਾ ਪਿਕਟ ਆ ਕਾਕੇ ਆ ਫੜ ਮਾਰ ਵੀਡੀਓ ਬਣਾ ਆ ਕੋਲੀ ਉਹ ਪਤਾ ਮੁੱਕ ਚੱਪ ਕਰਨੀ ਕੱਟ ਲਈ ਕੱਟ ਨਹੀਂ ਕੱਟ ਰਹੀ ਮਾਈ ਗਾਣ ਤੇ ਮਰੂ ਤੈਨੂੰ ਮੈਂ ਦੱਸਾਂਗਾ ਭੈਣ ਜਦੋਂ ਜਾਂਦੇ ਤੁਸੀਂ ਆ ਸੂਟੇ ਚ ਵਾਕਾਂ ਨੂੰ ਗਾਲਣ ਦਾ ਦੇਖੋ ਇੱਧਰ ਕਰ ਲੈ ਇੱਧਰ ਆਓ ਚੱਲ ਉਧਰ ਉਧਰ ਚੱਲ ਉਧਰ ਚੱਲ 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 ਉੱਤਰ ਪੈੜ ਜੱਟ ਲਾਉੜਿਆ ਇੱਧਰ ਇੱਧਰ ਚੱਟੇ ਉੱਤਰ ਆਪ ਜਾਂ ਆਪਣੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾ ਨੇ ਸਿਰਾਂ ਭਾਈ ਆ ਜਾ ਮੁੰਡੇ ਨਾਲ ਹੋਰ ਬੋਲ ਆ ਜਾਓ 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 ਕੱਢਿਆ ਗਿਆ ਸਿਰਾਂ ਇੱਕ ਹੋਰ ਤਰ੍ਹਾਂ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ ਆਹ ਕੈਪਸੂ ਦੇਖੋ ਟਰਮਾਂ ਡੋਲ ਆ ਕਿਹੜੀ ਗੋਲੀ ਇਹ ਟਰਮਾਡੋਲੀਆ ਟਰਮਾਡੋਲੀਆ ਗੋਲੀ ਦੇਖੋ ਅਸੀਂ ਬੰਡ ਲੈਣੇ ਆਏ ਫੈਨ ਦੀ ਲੋਟ ਆ ਦੇਖੋ ਆਹ ਦੇਖੋ ਮੋਮੋ ਟੱਲ ਇਹ ਮੋਮੋ ਟੱਲ ਲਗ ਕਿਹੜੀ ਟੱਲ ਆ ਆ ਦੇਖੋ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ ਲੋੜਾ ਵੇਚਦੇ ਹੋ ਖੜ ਜਾ ਖੜ ਜਾ ਖੜ ਜਾ ਆਰੇ ਭਾਈ ਆ ਵੀਡੀਓ ਬਣਾਈ ਖੜ ਜਾ ਆ ਵੀਡੀਓ ਬਣਾਈ ਖੜ ਜਾ ਖੜ ਜਾ ਭਾਈ ਭਾਈ ਆ ਫੜੀ ਫੋਨ ਆ ਫੋਨ ਪੜੀ ਖੜ ਜਾ ਤੈਨੂੰ ਨਾਲ ਲਿਆਉਣਿਆ ਭੈਣ ਚੁੱਦੋ ਤੁਸੀਂ ਕੱਟ ਤੇ ਮਾਰ ਮਾਰਨਾ ਮਾਰ ਇਹ ਆ ਧਰਮਾ ਡੋਲ ਇਹ ਖੜ ਜਾ ਯਾਰ ਖੜ ਜਾ ਖੜਦਾ ਕਰੀਏ ਖੜ ਜਾ ਯਾਰ ਖੜ ਜਾ ਯਾਰ ਨਾਲੇ ਰੋਕੀ ਕਿਥੋਂ ਖਾਈ ਹਾਰ ਰੁੱਥ ਬਾਕੀ ਅੱਜ ਬਾਕੀ ਨਹੀਂ ਆਉਣੀ ਆ ਯਾਰ ਐ ਬਾਬਾ ਅਜੀ ਭੈਣ ਚੁੱਦ ਰੋਲ ਆ ਧਰਮਾ ਡੋਲ ਦੇਖੋ ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ ਆ ਧਰਮਾ ਡੋਲ ਆ ਗਈਆਂ ਫੜ ਗਿਆ ਹੈ ਜਨਮ ਜਨਮ ਦੀ ਕੋਸ਼ਿਸ਼ ਕਰੀਆ ਤਾਂ ਭਾਈ ਕਿਹਨੇ ਨੂੰ ਹੱਥ ਪਾਉ ਜਾ ਆ ਆਗੇ ਸਿਗਨੇਚਰ ਕਾ ਅਸੂਲ ਆ ਮੈਂ ਇੱਕ ਹੀ ਗੱਲ ਦੱਸਿਆ ਤੂੰ ਹੀ ਉਹੀ ਉਹ ਆ ਕੰਦੇ ਆ ਮਾਰੇਗਾ ਮਾਰਾਂਗੇ ਫਤਦਾ ਨੂੰ ਤੁਸੀਂ ਆ ਤੂੰ ਅੱਜ ਤੈਨੂੰ 1 ਬਜੇ ਫਾਟ ਮਾਰੀ ਜਾਂਦੇ ਆ ਆ ਸਿਗਨੇਚਰ ਆਗੇ ਦੇਖੋ ਆ ਕੀ ਆ ਆ ਕੀ ਆ ਆ ਕੀ ਹੈਗਾ ਇਹ ਸਿਗਨੇਚਰ ਆ ਸਿਗਨੇਚਰ ਕੋਣ ਖਾਂਦਾ ਇਹ ਇਹ ਤੂੰ ਇਕੱਲਾ ਖਾਂਦਾ ਆ ਸਿਗਨੇਚਰ ਕਹਿੰਦਾ ਇੰਨਾ ਤੂੰ ਗੱਲਾਂ ਕਰਨਾ ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ ਇਹ ਜਵਾਕਾਂ ਨੂੰ ਲਿਆ ਲਿਆ ਛਰੇਆਂ ਵੇਚਦਾ ਯਾਰ ਆਹ ਆ ਦੇਖੋ ਆ ਦੇਖ ਆ ਭੈਣੋ ਦੇਖੋ ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ ਖਮਾਉਂਦਾ ਭੁੱਖੇ ਮਾਰਦੇ ਕੀ ਕਰੀਏ ਹੱਥ ਉਹ ਯਾਰ ਇਹ ਕਿੱਥੇ ਮਾਰਨੇ ਆ ਜਵਾਕਾਂ ਮਾਰਨੇ ਆ ਮੈਂ ਤੇ ਮੇਰੀ ਬਾਹਰ ਤੋਂ ਮੈਂ ਭਾਈ ਗੱਲ ਯਾਰ ਅੱਜ ਕਿੱਦਾਂ ਹਾਂ ਹਾਂ ਲੱਤਾਂ ਤੇ ਗੱਲ ਕੀਤੀ ਸਭਜੀ ਲੈ ਲੈ ਯਾਰ ਤੂੰ ਸਹੁੰ ਲੈ ਕਿੰਨੀ ਆ ਆ ਪਏ ਆ ਬਾਂਦਰਾਂ ਦੇ ਰੋਮੜੇ ਤੇ ਤੇ ਹੋਰ ਆ ਨਾ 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 ਸਬਜੀ ਲੈ ਕੇ ਹੁਣ ਬਾਈ ਇੱਕ ਨੰਬਰ ਮੈਂ ਆ ਕਰੀ ਕੋਈ ਬੋਲਦਾ ਬਾਸ਼ੀ ਜਿੰਦਾ ਹੁਣ ਤੂੰ ਹੀ ਕਹਦਾ 100 ਨੰਬਰ ਕਰ ਲਓ ਮਿਹਨਤ ਕਰ ਲਓ ਇਹ ਦੋ ਛੇ ਪਤਾ ਕੀ ਹੈ ਬਾਬਾ ਸਾਰਾ ਅੰਦਰ ਲਾ ਜਮਾ ਕਰਾ ਜੂ ਬਾਬਾ ਦਾਰੀ ਸੀ ਗੱਲ ਹੁਣ ਮੇਰੀ ਗੱਲ ਹੁਣ ਆ ਕੋਈ ਸਮਝਾ ਉੱਤਨੀ ਬਾਬਾ ਮੇਰੇ ਤਾਂ ਲੱਖਾਂ ਦਿੰਦੇ ਸੀ ਮੈਂ ਤਾਂ ਉਦੋਂ ਨਹੀਂ ਵੇਖਿਆ ਤਾਂ ਬੇਹੋੜੇ ਚੀਜ਼ਾਂ ਨੇ ਹਾਂ